ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਤੰਤਰ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 55ਵੇਂ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ ਅੱਜ ਉਸ ਮਾਨ ਮਹਾਨ ਰੈਬਰ ਸੱਚੇ ਪਾਤਸ਼ਾਹ ਸੈਂਸ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ ਜਿਸ ਦੇ ਸੰਬੰਧ ਵਿੱਚ ਬਲਾੜਾ ਦੀਆਂ ਸੰਗਤਾਂ ਸਮੁੱਚੀਆਂ ਸੰਗਤਾਂ ਬਲਾੜਾ ਤੋਂ ਗੁਰਦੁਆਰਾ ਸਿੰਘ ਸਵਰਮੀ ਤੋਂ ਇਹ ਨਗਰ ਕੀਰਤਨ ਪ੍ਰਾਰੰਭ ਹੋਇਆ ਹੈ ਅਤੇ ਸ਼ਾਮ ਤੱਕ ਸਾਰੇ ਨਗਰ ਦੀ ਪ੍ਰਕਰਮਾ ਕਰਦਾ ਹੋਇਆ ਵਾਪਸ ਗੁਰਦੁਆਰਾ ਸਾਹਿਬ ਪਹੁੰਚੇਗਾ। ਇਸੇ ਤਰ੍ਹਾਂ 17 ਤਰੀਕ ਤੱਕ ਗੁਰਦੁਆਰਾ ਸਿੰਘ ਸਭਾ ਨਵੀਂ ਨੂੰ ਵਿਖੇ ਪ੍ਰੋਗਰਾਮ ਚੱਲਣਗੇ ਅਤੇ ਬਾਹਰ ਤੋਂ ਆਏ ਰਾਗੀ ਜਥੇ ਢਾਡੀ ਜਥੇ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ। ਹੁਣ ਸਕਤਾਂ ਦੇ ਜਨਾਨਵ ਜੀ ਬੇਨਤੀ ਹੈ ਕਿ ਇਸ ਟਾਈਮ ਆਪ ਨਗਰ ਕੀਰਤਨ ਦੌਰਾਨ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਤੇ ਨਗਰ ਕੀਰਤਨ ਦੀਆਂ ਰੌਣਕਾਂ ਨੂੰ ਵਧਾਓ ਜੀ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਮਹਾਨ ਨਗਰ ਕੀਤੇ ਨੂੰ ਸਹਿਬ ਪ੍ਰਕਾਸ਼ ਜੀ ਦਾ ਪ੍ਰਕਾਸ਼ ਜਿਹੜਾ ਜੋ ਕੇ ਸੰਸਾਰ ਪਰ ਜਿਸ ਨੇ ਪ੍ਰਕਾਸ਼ ਪ੍ਰਾਪਤ ਕੀਤਾ ਬੜੀ ਸ਼ਤੌਖਿਆਰ ਬਣਾਈ ਆ ਜਿਹਦੇ ਖੰਦ ਭਲਾਣਾ ਸਿੰਘ ਕੁਸਵਰਾ 373 ਮਿਲੇ ਵਿਵਸਥਾ ਕਰਨ ਜੋ ਪ੍ਰੋਗਰਾਮ ਨਿਖੇਲੇ चा पकौड़े लंगर आदि सेवा उत्साह है प्रोग्राम है सोलह तरीक नात्री का द्वारा है जिस बच्चों के कदम के बाद ग्रंथ भाई साहब भाई अमृतपाल सिंह जी चंदीगढ़ वाले धारा भी जुड़ा संकत का निहार करेगा सतारा तरीक ਐਮ 3 ਖਣਪਾ ਸਾਧਨੀ ਨੇ ਸੋਲ ਤੋਂ ਬਾਅਦ ਭਵਾਨ ਕੀਤੇ ਗੁਲਾਬ ਹੋਵੇਗਾ ਜੋ ਕਿ 12 ਵਜੇ ਤੱਕ ਚਲੇਗਾ ਜਿਸ ਵਿੱਚ ਬੀਬੀ ਜਸਪ੍ਰੀਤ ਕੌਰ 40 ਵਾਲਾ ਰਾਗੀ ਜਥਾ ਅਤੇ ਹਜੂਰੀ ਰਾਗੀ ਜਥਾ ਪਾਈਆਂ ਸਿੰਘ ਜੀ ਉਹਨਾਂ ਦਾ ਵੀ ਜਿਆਦਾ ਸਤਿਕਾਰ ਨਾਲ ਜਾਣ ਕਰੇਗਾ ਉਸ ਤੋਂ ਪਰੰਤ 12 ਵਜੇ ਤੋਂ ਬਾਅਦ ਨੂੰ ਤੇ ਲਗਰ ਅਸੁੱਤ ਵਰਤਨਗੇ ਸਰਪੰਚ ਸੰਗਤਾਂ ਨੂੰ ਬੇਨਤੀ ਹੈ ਕਿ ਪ੍ਰਬੰਧਕਾਂ ਵੱਲੋਂ ਨਿੱਕੇ ਪ੍ਰੋਗਰਾਮ ਵਿੱਚ ਵੱਧ ਤੋਂ ਵੱਧ ਧੜਕੇ ਆਪਣੀ ਹਾਜ਼ਰੀ ਭਰੋ ਪੂਰੀਆਂ ਦੂਸਰੀਆਂ ਪ੍ਰਾਪਤ ਕਰੋ ਸੰਗਠਨ ਪ੍ਰਬੰਧਕ ਸੰਜੇਨ ਮੈਂ ਵਧਾਈ ਦੇ ਪਾਤਰ ਹਨ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਰੀਆਂ ਸੰਗਤਾਂ ਦਾ ਜੋ ਸਾਡੇ ਨਾਲ ਇਸ ਮਹਾਨ ਜਤਨ ਵਿੱਚ ਹਿੱਸਾ ਲੈ ਰਹੇ ਨੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਫਤਿਹ ਉਹ ਅੱਜ ਮਹਾਨ ਅਵਤਾਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ 555ਵਾਂ ਪਰਤਾਸ ਦਿਹਾੜਾ ਸਾਰੇ ਵਿਸ਼ਵ ਦੇ ਵਿੱਚ ਬੜੀ ਸ਼ਰਧਾ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ ਅੱਜ ਤੋਂ 555 ਸਾਲ ਪਹਿਲਾਂ ਜਦੋਂ ਇਸ ਦੁਨੀਆ ਉਤੇ ਪਾਪ ਵਧੇ ਤਾਂ ਪ੍ਰਮਾਤਮਾ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਅਵਤਾਰ ਦੇ ਰੂਪ ਦੇ ਵਿੱਚ ਭੇਜਿਆ ਜਦੋਂ ਜਦੋਂ ਵੀ ਦੁਨੀਆ 'ਚ ਪਾਪ ਵਧਦੇ ਨੇ ਪ੍ਰਮਾਤਮਾ ਲੋਕਾਂ ਨੂੰ ਸੁਧਾਰਨ ਲਈ ਆਪਣੇ ਅਵਤਾਰ ਭੇਜਦਾ ਹੈ ਤ੍ਰੇਤਾ ਯੁੱਗ ਦੇ ਵਿੱਚ ਸੀ ਰਾਮਚੰਦਰ ਜੀ ਆਏ ਦੁਆਪਰ ਦੇ ਵਿੱਚ ਜੀ ਦੀ ਕ੍ਰਿਸ਼ਨ ਜੀ ਆਏ ਕਲਿ ਯੁੱਗ ਦੇ ਵਿੱਚ ਦੁਨੀਆ ਨੂੰ ਤਾਰਨ ਲਈ ਗੁਰੂ ਨਾਨਕ ਦੇਵ ਜੀ ਆਏ ਸੋ ਇੱਕ ਗੁਰਪੁਰਬ ਸਰਦਾਰਾ ਸਿੰਘ ਜੀ ਨਾਲ ਮੇਲ ਵੇਖਿਆ 15 16 17 ਤ੍ਰੇਗਨ ਬੜੇ ਸ਼ਰਧਾ ਸਤਿਕਾਰ ਨਾਲ ਬਣਾਇਆ ਜਾ ਰਿਹਾ ਹੈ ਅੱਜ ਨਗਰ ਕੀਰਤਨ ਲੰਘ ਰਿਹਾ ਹੈ ਪਰਸੋਂ ਨੂੰ ਸਵੇਰੇ ਗੁਰਦੁਆਰਾ ਸਾਹਿਬ ਦੇ ਵਿੱਚ ਰੱਖੇਗੇ ਸ਼੍ਰੀ ਖੰਡ ਪਾਠ ਸਾਹਿਬ ਤੇ ਪੋਗ ਪੈਣਗੇ ਉਪਰੰਤ ਕੀਰਤਨ ਜਮਾਨ ਹੋਣਗੇ ਕੱਲ ਸ਼ਨੀਵਾਰ ਰਾਤ ਨੂੰ ਕਵੀ ਦਰਬਾਰ ਵੀ ਹੈ ਤੋਂ ਸਮੂਹ ਸੰਗਤਾਂ ਨੂੰ ਦੁਆਰਾ ਫੇਰ ਕੁਸਪੁਰਦੀਆਂ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ